हां हेलो جناب ਜਰਾ ਵੇਖ ਲਾਪਾ ਬੇਜਾ ਬਜਾ ਬਜਾ ਲਿਆ ਆ ਟੀ-ਸ਼ਰਟ ਨੇ ਮੇਰੀ ਬਾੜੀ ਖਿੱਚ ਕੇ ਜਿੱਤੇ ਬਾੜੀ ਖਿੱਚ ਕੇ ਜਿੱਤਾ ਲਾਗਣ ਮੇਰੇ ਚਿਹਰੇ ਤੇ ਮਾਰੀ ਇਹ ਆ ਮੂੰਹ ਦਾ ਨਿਸ਼ਾਨ ਬਣਾਇਆ ਜਿਹੜਾ ਨਾਲ ਆ ਆਹ ਆ ਮੇਰੀ ਕੱਲ ਵੀਡੀਓ ਭੇਜ ਲਗਾਈ ਮੈਂ ਅਹ ਇੱਕ ਗੱਡੀਆਂ ਧਮਕੀਆਂ ਲਾਉਂਦਾ ਮੈਨੂੰ ਗੱਡੀਆਂ ਗੱਡੀ ਮੈਨੂੰ ਬੱਸ ਟੱਡੇ ਰਹਿਣਾ ਕਿ ਨਹੀਂ ਰਹਿਣਾ ਆ ਹੋਇਆ ਨਾ ਮੇਰਾ ਵਿਸ਼ੂ ਸਿੰਘ ਜੀ ਹਾਕੀ ਕੰਮ ਕਰਦੇ ਆ ਆਟੋ ਦਾ ਜੀ ਗੱਲਬਾਤ ਕੀ ਹੋਈ ਹੈ ਗੱਲਬਾਤ ਇਹ ਆ ਵੀ ਮੈਂ ਸਵਾਰੀ ਲਾਉਣ ਟੇਰੇ ਮਗਰੋਂ ਠੀਕ ਆ ਜੀ ਇਹਨੇ ਨਹੀਂ ਦੇਖਿਆ ਹੁੰਦਾ ਮੇਰੇ ਚਪੇੜਾ ਮਾਰਨ ਦਾ ਮਾਹ ਮੇਰੀ ਵਜ੍ਹਾ ਦੱਸ ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਗਾ ਉਹ ਮੇਰੇ ਦਾਦਾ ਨੰਬਰ ਮੇਰਾ ਗੱਡੀ ਤੇ ਮਗਰ ਲਗਾ ਇਹਨੇ ਅੱਗੋਂ ਵੇਖ ਕੇ ਬੱਚੇ ਪੇਟ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਮਗਰ ਨਹੀਂ ਵੇਖਿਆ ਨੇ ਕਿਹੜੀ ਜਗ੍ਹਾ ਦੀ ਗੱਲ ਹੈ ਹਾਂ ਜੀ ਸ੍ਰੀਪੁਰਾ ਚੌਕ ਤੇ ਕੋਣ ਆਇਆ ਸੀ ਬਾਬਾ ਆਹ ਦਿਲਜੀਤ ਸਿੰਘ ਐਸਆਈ ਪਹਿਲਾਂ ਵੀ ਇੱਥੇ ਖੜਦੇ ਤੁਸੀਂ ਪਹਿਲਾਂ ਵੀ ਇੱਥੇ ਖੜਦੇ ਸੀ ਇੱਥੇ ਭਾਜੀ ਟੋੜੋ ਘੜਦਾ 12 ਸਾਲ ਹੋ ਗਏ ਪਹਿਲੇ ਵੀ ਸਾਲ ਤੋਂ ਪਹਿਲਾਂ ਗੱਲਬਾਤ ਹੋਈ ਆ ਜਿੰਨਾਂ ਨਾਲ ਹੁੰਤਿਆ ਰਿਆਂ ਉਹਨਾਂ ਦੇ ਖਿਲਾਫ ਵੀ ਹੁੰਦੇ ਰਹਿ ਉਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਹ ਆਇਆ ਵਾ ਪਹਿਲੀ ਵਾਰੀ ਸਾਡੇ ਕੋਲ ਇਹਨੇ ਚਪੇੜਾ ਮਾਰਨ ਦੀ ਕੋਸ਼ਿਸ਼ ਕੀਤੀ। ਮੋਲਾ ਨੇ ਕਿਹਾ ਚਪੇੜਾ ਹਾਂ? ਕਾਰਨ ਨੇ ਕਿਹਾ ਕਾਰਨ ਨੇ ਇਹਨੇ ਪੁੱਛਿਆ ਮੈਨੂੰ। ਕਿਸੇ ਨੇ ਕਾਰਨ ਪੁੱਛਿਆ ਵੀ ਕਿਉਂ ਮਾਰਦੇ? ਮੈਂ ਪੁੱਛਿਆ ਨੂੰ ਮਾ ਮੇਰੀ وجہ ਦੱਸ। ਪੰਦੇ ਤੋਂ ਨੰਬਰ ਨਹੀਂ ਲਿਖਾ ਮੈਂ ਹਾਂ ਨੰਬਰ ਮੇਰਾ ਮਗਰ ਲਿਖਾ। ਅੱਗੋਂ ਨਿਆਣਿਆਂ ਨੇ ਪਾਰਤਾ ਗੱਡੀਆਂ ਮੈਂ ਕਦਮ ਕਰਾਉਂਦਿਆਂ। ਨਹੀਂ ਇਲਾਣ ਕਰਦੇ। ਨਾ ਦਿਖਣ ਕਰਕੇ ਚਪੇੜਾ ਪਾ ਦੇਗੀ। ਹਾਂਜੀ। ਮੰਨ ਲਓ ਜੇ ਅਸੀਂ ਨੰਬਰ ਨੇ ਨਹੀਂ ਨਹੀਂ ਲਿਖਿਆ। ਸਰਕਾਰੀ ਨੰਬਰ ਕਰੇ ਹੱਥੇ ਲਿਖਿਆ। ਸਰਕਾਰੀ ਨੰਬਰ ਹੈ ਐਸਐਸਪੀ ਨੇ ਲਿਖਿਆ। ਉਹ ਕਰੇ ਹੱਥੇ ਦਿੱਤੇ ਆ। ਮੰਗੇ ਉਹ ਕਰਦੇ ਆ ਕਿ ਇਹਦੀ ਬੱਦੀ ਨੱਸੀ ਜਾਵੇ ਹੋਰਾਂ ਦੀ ਮੰਗਾਂ ਪੂਰੀ ਹੋ ਜAVE ਸਤਰੀ ਦੇ ਬਾਰੇ ਇਹ ਆਪਣਾ ਸੰਗਮ ਮੁਸਲਮਾਨਾਂ ਦਾ ਇੱਕ ਆਟੋ ਦਾ ਟਾਲਕਾ ਜਿਹੜਾ ਕਿ ਬਹੁਤ ਬੜਾ ਕੱਟੇ ਤੱਪੜ ਮਾਰਿਆ ਉਹਦਾ ਕਹਿਣਾ ਹੈ ਸਰ ਉਹਨਾਂ ਸਵਾਰੀਆਂ ਲੋਂਦੇ ਆ ਸਰ ਉਹਨਾਂ ਸਵਾਰੀਆਂ ਲੋਂਦੇ ਆ ਇਹਨਾਂ ਪੁੱਛਿਆ ਕਿ ਸ਼ੈਣੀ ਆਪ ਡਿਊਟੀ ਤੋਂ ਲੇਟ ਆਏ ਆ 11 ਵਜੇ ਆਏ ਆ ਆ ਕੇ ਉਹਨੂੰ ਫੜ ਕੇ ਚਲੋ ਧੂਕ ਵਾਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾ ਮਾਰ ਦਿਆ ਪਿਆ ਫੇਰ ਅਸੀਂ ਕਹਾਂ ਸਰ ਦੱਸੋ ਕੱਲ ਕੀ ਆ ਕਿਉਂ ਮਾਰੀਆਂ ਵਾ ਕੁਛ ਨਹੀਂ ਬੋਲੇ ਹਨੂੰ ਵੀ ਧੱਕੇ ਧੱਕੇ ਮਾਰੇ ਚਲੋ ਭਰਾ ਚਲੋ ਭਰਾ ਇਹ ਕੀਤਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ ਕਾਰਨ ਕੁਝ ਵੀ ਨਹੀਂ ਕੀ ਬਣਾ ਕੇ ਸੜੇ ਡਿਊਟੀ ਤੋਂ ਲੇਟ ਆਏ ਘਰੋਂ ਭਾਵੇਂ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ ਇਹ ਗੱਲ ਬਾਤ ਹੋਈ ਕਿ ਕੀ ਮਾਰਤੀ ਕਰਦੇ ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬੰਦੇ ਕਾਰਵਾਈ ਕੀਤੀ ਜਾਵੇ ਜੇ ਜੋ ਸਾਡੀ ਗਲਤੀ ਆ ਉਹ ਸਾਡੇ ਦੇ ਕਾਰਵਾਈ ਕੀਤੀ ਜਾਵੇ ਜੋ ਉਹਨਾਂ ਦੇ ਬੰਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਐਸੇ ਤਰਿਕਾ ਨਾਲ ਆਟਾ ਚਾਲਕਾਂ ਨੇ ਕਿਹਾ ਕਿ ਤੁਸੀਂ ਇਹਨਾਂ ਨਾਲ ਬੱਤ ਚੀਤ ਕਰੋ ਕੋਈ ਸਰ ਬੱਤ ਚੀਤ ਦੀ ਕੀਤੀ ਇਹਨਾਂ ਨੇ ਲਾਈਨ ਤੋਂ ਬਾਹਰ ਆਟੋ ਲਾਇਆ ਸੀ ਇਹਦੇ ਅੱਠ ਅੱਗੇ ਨੰਬਰ ਪਿਛਲੇ ਨੰਬਰ ਕੋਈ ਨਫਰ ਹੋ ਜਾਗਾ ਮੈਂ ਉਹਨਾਂ ਨੂੰ ਚਲਾਰਪਨ ਲਗਾਇਆ ਸੀ ਦਾ ਜੋ ਨਹੀਂ ਆਇਆ ਮੈਂ ਇਹਨੂੰ ਕਿੱਥੀ ਪੁਲੇ ਧਾ ਗਿਆ ਕਿੱ데 ਧਾ ਗਿਆ ਦਾ ਪਤਾ ਇਨੇ ਉਹਦਾ ਮੁੱਦਾ ਬਣਾ ਲਿਆ ਵਿਚ ਵੇੜਬਾਰੀ ਮੇਰੇ ਕੋਈ ਬਾਤ ਨਹੀਂ ਜੀ ਕੀਤੀ ਆਪਣਾ ਰੋਟੀ ਪਾਣੀ ਕੌਣ ਕਮਾਉਣ ਰਿਹਾ ਕਿਨ ਮਰਦਾਂ ਤੇ ਸਿਰਫ ਟ੍ਰੈਵਲ ਜਾਮ ਨਾ ਕਰਨੀ ਇਹ ਬੇਨਤੀਆਂ ਹੋ ਗਾ ਤੇ ਉਹ ਕਹਿੰਦਾ ਕਿ ਤੁਸੀਂ ਛੁੱਟੀ ਦੇ ਲਾਓ ਕੰਮ ਕਰਕੇ ਉਹਨਾਂ ਨੂੰ ਨਹੀਂ ਜੀ ਛੁੱਟੀ ਸਾਡੀ ਰੋਜ਼ ਰੋਜ਼ ਹੈ ਨਹੀਂ ਮੈਂ ਛੁੱਟੀ ਕੱਢ ਕੇ ਆਇਆ ਜੀ ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਲੱਗੀ ਉਹਦੇ ਤੋੜੇ ਦੁੰਦੇ ਪਰ ਆਈਟਮ ਹੈ ਉਹ ਬਹੁਤ ਹੈ